ਇੱਕ ਵਾਰ ਫੇਰ ਧੰਨਵਾਦ ਹੈ ਉਹਨਾਂ ਸਾਰੇ ਵੀਰਾਂ ਦਾ, ਉਹਨਾਂ ਸਾਰੇ ਸੱਜਣਾਂ ਦਾ, ਜਿਨ੍ਹਾਂ ਨੇ ਅੱਜ ਜਲਾਲਾਬਾਦ ਦੇ ਪਿੰਡ ਬੱਲੂਆਣਾ ਦੇ ਰਾਜੂ ਪੇਂਟਰ ਦੀ ਧੀ ਦੇ ਵਿਆਹ ਦੇ ਵਿੱਚ ਆਪਣਾ ਯੋਗਦਾਨ ਦਿੱਤਾ। ਦੱਸ ਦਈਏ ਕਿ ਬੀਤੇ ਦਿਨੀ ਸਾਡੇ ਵੱਲੋਂ ਇੱਕ ਖਬਰ ਨਸ਼ਰ ਕੀਤੀ ਗਈ ਸੀ, ਜਿਸ ਦੇ ਵਿੱਚ ਅਪੀਲ ਕੀਤੀ ਗਈ ਸੀ ਕਿ ਰਾਜੂ, ਜਿਸ ਦੇ ਛੇ ਧੀਆਂ ਹਨ ਅਤੇ ਹੁਣ ਉਸ ਦੀ ਦੂਸਰੀ ਵੱਡੀ ਧੀ ਦਾ ਵਿਆਹ ਹੈ ਅਤੇ ਵਿਆਹ ਦੇ ਲਈ ਘਰ ਦੇ ਵਿੱਚ ਕੁਝ ਵੀ ਨਹੀਂ ਹੈਗਾ, ਤਾਂ ਇਹ ਤਸਵੀਰਾਂ 'ਚ ਜੋ ਸੱਜਣ ਤੁਸੀਂ ਦੇਖ ਰਹੇ ਹੋ, ਇਹ ਚੱਟਾਨ ਵਾਂਗੂ ਸਾਡੀ ਇੱਕ ਅਪੀਲ ਤੇ ਰਾਜੂ ਦੇ ਨਾਲ ਖੜ ਗਏ ਅਤੇ ਅੱਜ ਇਸ ਧੀ ਦਾ ਕੰਨਿਆਦਾਨ ਹੋਇਆ। ਦੱਸ ਦਈਏ ਕਿ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਜਦ ਅਸੀਂ ਕਿਸੇ ਦੇ ਕੰਮ ਆਉਂਦੇ ਹਾਂ, ਜਾਂ ਕਹਿ ਲਈਏ ਕਿ ਜਦ ਸਾਡੇ ਜ਼ਰੀਏ ਤੁਸੀਂ ਕਿਸੇ ਦੇ ਕੰਮ ਆਉਂਦੇ ਹੋ, ਔਰ ਖਾਸ ਕਰਕੇ ਜਦ ਕਿਸੇ ਧੀ ਦਾ ਘਰ ਬਣਨ ਦੀ ਗੱਲ ਹੋਵੇ ਤਾਂ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਇਹ ਕੋਈ ਵੀਡੀਓ ਖਬਰ ਦੇ ਨਜ਼ਰੀਏ ਦੇ ਨਾਲ ਨਹੀਂ ਪੋਸਟ ਕੀਤੀ ਜਾ ਰਹੀ, ਬਲਕਿ ਇਹ ਤੁਹਾਡਾ ਸਾਰਿਆਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਸੋ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਇੱਕ ਛੋਟੀ ਜੀ ਅਨਾਉਂਸਮੈਂਟ ਹੋਰ ਹੈ ਕਿ ਅੱਜ ਜਲਾਲਾਬਾਦ ਦੇ ਵਿੱਚ human help council ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਦੇ ਚੇਅਰਮੈਨ ਜਿਸ ਦੇ ਚੇਅਰਮੈਨ ਸ਼੍ਰੀ ਕਪਿਲ ਗੁੰਬਰ ਜੀ ਹਨ। ਇਸ ਸੰਸਥਾ ਦੀ ਸ਼ੁਰੂਆਤ ਕਰਨ ਦਾ ਮਕਸਦ ਇਹੀ ਹੈ ਕਿ ਜੇਕਰ ਕਿਸੇ ਵੀ ਸੱਜਣ ਨੂੰ ਜ਼ਰੂਰਤ ਹੋਵੇ ਤਾਂ ਉਹ ਇਸ ਸੰਸਥਾ ਦੇ ਨਾਲ ਸੰਪਰਕ ਕਰ ਸਕਦਾ ਹੈ। ਔਰ ਖਾਸ ਗੱਲ ਇਹ ਹੈ ਕਿ ਜੇਕਰ ਤੁਸੀਂ ਆਪਣੀ ਪਹਿਚਾਣ ਸੋਸ਼ਲ ਮੀਡੀਆ ਤੇ ਜਨਤਕ ਨਹੀਂ ਕਰਨਾ ਚਾਹੁੰਦੇ ਤਾਂ ਇਹ ਸੰਸਥਾ ਇਸ ਚੀਜ਼ ਦਾ ਵੀ ਪੂਰਾ ਧਿਆਨ ਰੱਖਦੀ ਹੈ ਅਤੇ ਹਰ ਪੱਖੋਂ ਜ਼ਰੂਰਤਮੰਦਾਂ ਦੀ ਮਦਦ ਕੀਤੀ ਜਾਂਦੀ ਹੈ।
ਪੋਸਟ ਪਾਈ ਗਈ ਸੀ ਬੱਲੂਆਣੇ ਤੋਂ। ਇੱਕ ਗਰੀਬ ਪਰਿਵਾਰ ਸੀ ਜਿਨ ਉਸ ਆਦਮੀ ਦੀਆਂ ਦੋਵੇਂ ਲੱਤਾਂ ਕੱਟੀਆਂ ਹੋਈਆਂ ਸੀ, ਉਹਦੀਆਂ ਛੇ ਬੇਟੀਆਂ ਨੇ, ਇੱਕ ਬੇਟਾ ਛੋਟਾ ਜਿਹਾ, ਤੇ ਛੋਟਾ ਜਿਹਾ ਕਮਰੇ 'ਚ ਹੀ ਰਹਿ ਰਿਹਾ ਸੀ ਸਾਰਾ ਪਰਿਵਾਰ। ਇਹਨਾਂ ਦੀ ਪੋਸਟ ਪਾਈ ਹੋਈ ਅਸੀਂ ਵੇਖ ਕੇ ਸਾਡਾ ਮਨ ਪਸੀਜਾ। ਅਸੀਂ ਕਰਿਆਨਾ ਯੂਨੀਅਨ ਵਿੱਚ ਗੱਲ ਰੱਖੀ, ਕਰਿਆਨਾ ਯੂਨੀਅਨ ਨੇ ਸਾਨੂੰ ਸਹਿਯੋਗ ਦੇਣ ਦਾ ਵਾਅਦਾ ਕੀਤਾ, ਪਰ ਫਿਰ ਵੀ ਸਾਡੇ ਸੱਜਣਾ ਨੇ ਉੱਪਰ ਤੋਂ ਹੀ, ਕਰਿਆਨਾ ਯੂਨੀਅਨ ਤੋਂ ਬਾਹਰਲੇ ਉੱਪਰਲੇ ਬੰਦਿਆਂ ਨੇ ਸਾਡਾ ਸਹਿਯੋਗ ਦਿੱਤਾ, ਜਿਨ੍ਹਾਂ ਵਿੱਚੋਂ ਸਾਡੇ ਕੋਲ ਮਤਲਬ ਕਪਲ ਗੁੰਬਰ ਜੀ ਨੇ, ਓਮ ਪ੍ਰਕਾਸ਼ ਕੁੱਕੜ ਜੀ, ਇਹ ਵਿਨੋਦ ਹੈ ਜੀ, ਕੁਮਾਰ ਸੋਹਣ ਲਾਲ ਦਾ ਜੀ, ਹੋਰ ਵੀ ਵਿਕਾਸ ਚੌਕ ਜੀ ਨੇ, ਜਿਨ੍ਹਾਂ ਜਿਨ੍ਹਾਂ ਨੇ ਸਾਡੀ ਸਹਾਇਤਾ ਕੀਤੀ ਹੈ, ਸਾਰਿਆਂ ਦੇ ਨਾਮ ਮੈਂ ਕਿਵੇਂ ਬੋਲਾਂ ਜੀ, ਬਹੁਤ ਲਿਸਟ ਲੰਬੀ ਹੋ ਜਾਏਗੀ। ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਵੀ ਸਾਰੇ ਜਿੰਨੇ ਸਾਡੇ ਮੈਂਬਰ ਬਣੇ ਨੇ ਨਾ, ਬੜੇ ਉਤਸ਼ਾਹ ਵਾਲੇ ਨੇ। ਕਹਿੰਦੇ ਨੇ ਕੋਈ ਵੀ ਲੋੜਵੰਦ ਵਾਲਾ ਆਦਮੀ, ਬੱਚਾ, ਬੁੜੀ ਤੁਹਾਨੂੰ ਦਿਸ ਜਾਵੇ ਸ਼ਹਿਰ ਦੇ ਵਿੱਚ, ਪਤਾ ਚੱਲ ਜਾਵੇ, ਉਹਦੀ ਇਨਕੁਆਇਰੀ ਕਰਕੇ ਉਹਦਾ ਅਸੀਂ ਇਹ ਲੋੜਵੰਦ ਦਾ ਅਸੀਂ ਕੰਮ ਤਾਂ ਜ਼ਰੂਰ ਕਰਾਵਾਂਗੇ, ਕਰਾਂਗੇ, ਮਾਲਕ ਕਰਨ ਵਾਲਾ ਜੀ। ਅਸੀਂ ਕੌਣ ਆ? ਜਿੰਨੀ ਕੁ ਹੋ ਸਕੀ ਸਾਡੇ ਕੋਲੋਂ ਸਹਾਇਤਾ ਕਰਾਂਗੇ। ਰਲ ਮਿਲ ਕੇ ਸਾਰਾ ਪਰਿਵਾਰ ਅਸੀਂ ਬਣਿਆ, ਇੱਕ ਇੱਕੀ ਮੈਂਬਰੀ ਪਰਿਵਾਰ ਹੀ ਬਣਿਆ ਜੀ, ਕਮੇਟੀ ਹੁੰਦੀ ਜਿਵੇਂ। ਅਸੀਂ ਰਲ ਮਿਲ ਕੇ ਸਾਰਿਆਂ ਦਾ ਭਲਾ ਵੀ ਕਰਨ ਦਾ ਸੋਚਿਆ ਜੀ। ਧੰਨਵਾਦ ਜੀ।
ਸੁਖੀਨਾ ਸਰਵੇ ਸੰਤੂ ਨਰਾਮਹਾ, ਸਰਵੇ ਭਦਰਾਨੀ ਪਚੰਤੂ, ਮਾ ਕਛਿਤ ਦੁੱਖ ਭਾਵ। ਭਗਵਾਨ ਕਰੇ ਸਾਰੇ ਖੁਸ਼ੀ ਰਵਣ, ਸਾਰੇ ਸੁੱਖ ਰਵਣ, ਸੁਖੀ ਰਵਣ। ਇਹੀ ਸਾਡੀ ਮਨੋਕਾਮਨਾ ਹੈ, ਇਹ ਸਾਡਾ ਆਸ਼ੀਰਵਾਦ ਹੈ। ਤੇ ਜੋ ਅੱਜ ਕੰਮ ਆਪਾਂ ਸਾਰੇ ਮਿਲ ਕੇ ਕੀਤਾ ਹੈ, ਭਗਵਾਨ ਸਾਨੂੰ ਸ਼ਕਤੀ ਬਖਸ਼ੇ, ਅਸੀਂ ਇਸ ਤਰ੍ਹਾਂ ਦਾ ਕੰਮ ਕਰਦੇ ਰਹੀਏ। ਧੰਨਵਾਦ ਜੀ।
ਗੱਲ ਹੈ ਕਿ ਅਸੀਂ ਇਸ ਸ਼ੁਭ ਕੰਮ ਨੂੰ ਸ਼ੁਰੂ ਕਰ ਰਹੇ ਹਾਂ। ਇਹ ਸਾਰਾ ਸਿਹਰਾ ਜਾਂਦਾ ਹੈ ਆਪਣਾ ਤਨੇਜਾ ਜੀ ਦੇ ਸਿਰ ਤੇ। ਇਹਨਾਂ ਨੇ ਵੀਡੀਓ ਪਾਈ ਸੀ, ਇਹਨਾਂ ਦੇ ਸਹਿਯੋਗ ਨਾਲ ਹੁਣ ਅਸੀਂ ਇੱਕ ਸਭਾ ਬਣਾ ਲਈ ਹੈ, ਜਿਸ ਦੇ ਵਿੱਚ ਕਪਿਲ ਜੀ ਪ੍ਰਧਾਨ ਨੇ, ਆਪਣਾ ਕਪਿਲ ਜੀ ਚੇਅਰਮੈਨ ਸਾਹਿਬ ਨੇ ਸੁਭਾਸ਼ ਗੁੰਬਰ ਜੀ ਨੂੰ ਬਣਾਇਆ, ਪ੍ਰਧਾਨ ਬਣਾਇਆ ਹੈ। ਹੋਰ ਵੀ ਸਾਰੀ ਟੀਮ ਬਣ ਗਈ ਹੈ ਪੂਰੀ ਜੀ। ਅਸੀਂ ਪੂਰਾ ਸ- ਸਾਰੇ ਸ਼ਹਿਰ ਵਾਸੀਆਂ ਨੂੰ ਸ- ਅਪੀਲ ਕਰਨੇ ਆ ਕਿ ਤੁਸੀਂ ਸਾਡੇ ਨਾਲ ਸਹਿਯੋਗ ਕਰੋ ਤੇ ਕੋਈ ਵੀ ਜ਼ਰੂਰਤਮੰਦ ਹੋਵੇ, ਆ ਕੇ ਸਾਨੂੰ ਮਿਲੋ। ਅਸੀਂ ਹਰ ਇੱਕ ਦੀ ਜਿੰਨੀ ਵੀ ਸਹਾਇਤਾ ਹੋ ਸਕੀ ਕਰਾਂਗੇ। ਪਰਮਾਤਮਾ ਸਾਡੇ ਕੋਲ ਸੇਵਾ ਲੈਂਦੇ ਰਹਿਣ। ਧੰਨਵਾਦ ਜੀ।
ਅ, ਸਤਿ ਸ੍ਰੀ ਅਕਾਲ ਅ, ਸਾਰਿਆਂ ਨੂੰ, ਅ, ਜਿਹੜਾ ਹੈਗਾ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਅ, ਬੀਤੇ ਦਿਨੀ ਜਿਸ ਤਰ੍ਹਾਂ ਦੇ ਨਾਲ ਬੱਲੂਆਣਾ ਤੋਂ ਅਸੀਂ ਇੱਕ ਵੀਡੀਓ ਸ਼ੇਅਰ ਕੀਤੀ ਸੀ, ਜਿਸ ਤੋਂ ਬਾਅਦ ਅ, ਸ਼ਹਿਰ ਦੇ ਸਮੂਹ ਜੋ ਮੌਜੀ ਸੱਜਣ ਹੈਗੇ ਆ, ਉਹਨਾਂ ਦੇ ਵੱਲੋਂ ਅੱਜ ਪਰਿਵਾਰ ਦੀ ਹੈਲਪ ਕੀਤੀ ਗਈ ਔਰ ਬਹੁਤ ਵਧੀਆ ਇੰਤਜ਼ਾਮਾਤ ਕੀਤੇ ਗਏ ਆ। ਔਰ ਇਸ ਮੁਬਾਰਕ ਮੌਕੇ ਤੇ ਜਿੱਥੇ ਪਰਿਵਾਰ ਦੀ ਧੀ ਦਾ ਕੰਨਿਆਦਾਨ ਜਿਹੜਾ ਸ਼ਹਿਰ ਦੇ ਮੌਜੂਦ ਬੰਦਿਆਂ ਦੇ ਵੱਲੋਂ ਕੀਤਾ ਗਿਆ ਹੈ, ਮੌਜੀ ਸੱਜਣਾ ਦੇ ਵੱਲੋਂ ਕੀਤਾ ਗਿਆ, ਉਸੇ ਅ, ਮੌਕੇ ਤੇ ਇੱਕ ਸੰਸਥਾ ਜਿਹੜੀ ਹੈਗੀ ਆ ਉਹ ਬਣਾਈ ਗਈ ਹੈ, ਅ, ਜੋ ਕਿ ਮਨੁੱਖਤਾ ਦੀ ਸੇਵਾ ਸਭਾ human help council ਦਾ ਗਠਨ ਜਿਹੜਾ ਹੈਗਾ ਕੀਤਾ ਗਿਆ, ਜਿਸ ਦੇ ਵਿੱਚ ਇੱਕੀ ਮੈਂਬਰੀ ਕਮੇਟੀ ਬਣਾਈ ਗਈ ਹੈ। ਔਰ ਅ, ਮੈਂ ਸਭ ਸੱਜਣਾ ਦਾ ਜਿਹੜਾ ਹੈਗਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ। ਅ, ਸਾਡੇ ਕਪਿਲ ਬਾਊ ਜੀ ਅ, ਇਸ ਦੇ ਚੇਅਰਮੈਨ ਨੇ, ਔਰ ਭਵਿੱਖ ਦੇ ਵਿੱਚ ਵੀ ਜੇਕਰ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਜ਼ਰੂਰਤ ਹੋਏਗੀ ਤਾਂ ਉਸ ਦੇ ਲਈ ਇਹ ਸਭਾ ਜਿਹੜੀ ਹੈ ਵੱਧ ਚੜ ਕੇ ਜਿਹੜਾ ਕੀ ਹੈ ਯੋਗਦਾਨ ਆਪਣਾ ਪਾਏਗੀ। ਧੰਨਵਾਦ।
ਐਵੇਂ ਦੋਵਾਂ ਦੇ ਪਰਦਾ ਪਾ।
Thank you.
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਗੇ ਵਾਸਤੇ ਵੀ ਸਾਰੀ ਸੰਗਤ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਪਰਮਾਤਮਾ ਬਲ ਬਖਸ਼ੇ, ਬੁੱਧੀ ਬਖਸ਼ੇ, ਤੰਦਰੁਸਤੀਆਂ ਬਖਸ਼ਿਸ਼ ਕਰੇ। ਇਹ ਪਰਿਵਾਰ ਜਿਸ ਲੜਕੀ ਦੀ ਅਸੀਂ ਕੰਨਿਆਦਾਨ ਆਪਦੇ ਹੱਥਾਂ ਨਾਲ ਸਾਰਿਆਂ ਨੇ ਕੀਤਾ ਹੈ, ਉਸ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ਿਸ਼ ਕਰੇ ਔਰ ਕੁੜੀ ਬੇਟੀ ਸੁਖੀ ਵਸੇ।